ਬੀਤੇ ਦਿਨੀ ਪਏ ਮੀਂਹ ਤੋਂ ਬਾਅਦ ਹੁਣ ਠੰਡ ਅਤੇ ਧੁੰਦ ਪੰਜਾਬ 'ਚ ਆਪਣਾ ਅਸਰ ਅਤੇ ਕਹਿਰ ਦਿਖਾਉਣ ਲੱਗੀ ਹੈ। ਆਏ ਦਿਨ ਕਿਤੇ ਨਾ ਕਿਤੇ ਸੜਕੀ ਹਾਦਸਿਆਂ ਦੀਆਂ ਖਬਰਾਂ ਮਿਲਣ ਲੱਗੀਆਂ ਨੇ। ਤਾਜ਼ਾ ਤਸਵੀਰਾਂ ਨੇ ਫਿਰੋਜ਼ਪੁਰ ਦੇ ਕਿਲੇ ਵਾਲੇ ਚੌਂਕ ਦੀਆਂ, ਜਿੱਥੇ ਤੜਕਸਾਰ ਘਰ ਤੋਂ ਸਕੂਲਾਂ 'ਚ ਆਪਣੀਆਂ ਡਿਊਟੀਆਂ ਕਰਨ ਜਾ ਰਹੇ ਅਧਿਆਪਕਾਂ ਦੀ ਗੱਡੀ ਖੜੇ ਟਰੱਕ ਨਾਲ ਜਾ ਟਕਰਾਈ। ਇੰਨਾ ਹੀ ਨਹੀਂ, ਆਪਸੀ ਟੱਕਰ ਤੋਂ ਬਾਅਦ ਧੁੰਦ ਜ਼ਿਆਦਾ ਹੋਣ ਕਾਰਨ ਕਈ ਹੋਰ ਗੱਡੀਆਂ ਮੌਕੇ ਤੇ ਇੱਕ ਦੂਜੇ ਦੇ ਵਿੱਚ ਵਜਾ ਵੱਜੀਆਂ, ਜਿਸ ਕਾਰਨ ਸੜਕ ਤੇ ਵਾਹਨਾਂ ਦੀ ਲੰਮੀ ਕਤਾਰ ਲੱਗ ਗਈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਟੀਮ ਨੇ ਜ਼ਖਮੀਆਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ।
ਕਿਲੇ ਵਾਲੇ ਚੌਂਕ ਤੋਂ ਨਾ ਖਾਈ ਨੂੰ ਜਦੋਂ ਅਸੀਂ ਜਾਂਦੇ ਆ, ਇੱਥੇ ਦੋ ਟਰਾਲੀਆਂ ਅੱਗੇ ਖੜੀਆਂ ਸੀਗੀਆਂ, ਜਿੰਦੇ ਕਰਕੇ ਕਾਫੀ ਰਾਤ ਨੂੰ ਧੁੰਦ ਬਹੁਤ ਸੀਗੀ। ਟਰਾਲੀਆਂ ਦੇ ਵਿੱਚ ਪਿੱਛੋਂ ਆ ਕੇ ਆ ਘੋੜਾ ਟਰਾਲਾ ਵੱਜ ਗਿਆ ਤੇ ਇਹਦੇ ਪਿੱਛੇ ਟੈਂਪੂ ਟਰੈਵਲ ਜਿਹੜੀ ਆ ਉਹ ਵੱਜ ਗਈ ਆ। ਸਾਰਾ ਧੁੰਦ ਕਰਕੇ ਹੀ ਹੋਇਆ। ਹਜੇ ਅਸੀਂ ਮੌਕੇ ਤੇ ਆ ਗਏ ਹਾਂ ਤੇ ਦੇਖਦੇ ਹਾਂ, ਜੇ ਇਹਨਾਂ ਤੋਂ ਪੁੱਛਗਿੱਛ ਕਰਦੇ ਹਾਂ ਵੀ ਕੋਈ ਦਾਖਲ ਤਾਂ ਨਹੀਂ ਹੈ। ਜੇ ਦਾਖਲ ਆ ਤਾਂ ਉਹਦਾ ਵੀ ਬਿਆਨ ਲਿਖ ਕੇ ਪਰਚਾ ਦਰਜ ਕਰ।
ਹੁਣ ਜਦੋਂ ਧੁੰਦ ਆਪਣਾ ਕਹਿਰ ਦਿਖਾਉਣ ਲੱਗੀ ਏ, ਅਜਿਹੇ 'ਚ ਜ਼ਰੂਰੀ ਏ ਕਿ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਘਰੋਂ ਬਾਹਰ ਵਾਹਨ ਲੈ ਕੇ ਨਾ ਜਾਇਆ ਜਾਵੇ। ਵਾਹਨਾਂ ਤੇ ਰਿਫਲੈਕਟਰ ਅਤੇ ਲਾਈਟਾਂ ਆਦਿ ਚੰਗੀ ਤਰ੍ਹਾਂ ਲਗਾਈਆਂ ਜਾਣ ਤਾਂ ਕਿ ਧੁੰਦ 'ਚ ਵਿਜ਼ੀਬਿਲਟੀ ਨੂੰ ਵਧਾਇਆ ਜਾ ਸਕੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, central punjab TV.